ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸੀਗਾ। ਹੁਣ ਜਿਹੜਾ ਮੇਰਾ ਟੌਪਿਕ ਹੈਗਾ, ਮੈਂ ਤੁਹਾਨੂੰ ਉਹੀ ਦਵਾਈਆਂ ਦੱਸਣੀਆਂ ਜਿਹੜੀਆਂ ਕਿ ਸੱਤ ਸਾਲਾਂ ਦੇ ਵਿੱਚ ਤਜਰਬੇ ਅਸੀਂ ਕੀਤੇ ਹੈਗੇ ਫਾਰਮ ਦੇ ਵਿੱਚ। ਆਹ ਤੁਹਾਡੇ ਸਾਹਮਣੇ ਜਿਹੜੀਆਂ ਦਵਾਈਆਂ ਰੱਖੀਆਂ ਹੋਈਆਂ, ਮੈਡੀਕਲ ਜਿਹੜਾ ਵੀ ਪਿਆ ਹੈਗਾ ਇੱਥੇ, ਮੈਡੀਸਨ ਜਿੰਨੀਆਂ ਪਈਆਂ, ਐਲੋਪੈਥੀ ਦਵਾਈ ਹੈ ਜਾਂ ਕੁਝ ਦੇਸੀ ਦਵਾਈਆਂ ਵੀ ਹੈ, ਉਹ ਵੀ ਦੱਸੂਆਂ, ਜੋ ਅਸੀਂ ਆਪ ਖੁਦ ਵਰਤਦੇ ਹਾਂ। ਕੋਈ ਡਾਕਟਰੀ ਸਹਾਇਤਾ ਜਾਂ ਕੋਈ ਐਦਾਂ ਦੀ ਆਪਾਂ ਚੀਜ਼ ਨਹੀਂ ਕਰਦੇ। ਜਿੰਨਾ ਸਾਨੂੰ ਪਤਾ ਹੈਗਾ, ਅਸੀਂ ਆਪਣੇ ਤਜਰਬੇ ਚੋਂ ਸੱਤ ਸਾਲਾਂ ਦੇ ਵਿੱਚੋਂ ਸਿੱਖਿਆ, ਨੁਕਸਾਨ ਖਾ ਖਾ ਕੇ ਸਿੱਖੇ ਹੈਗੇ, ਉਹੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ। ਆਸ-ਪਾਸ ਦੀ ਨੌਲੇਜ, ਕਿਤਾਬੀ ਨੌਲੇਜ ਸਾਡੇ ਕੋਲੇ ਹੈ ਨਹੀਂ ਗੀ। ਮੈਂ ਪਹਿਲਾਂ ਵੀ ਕਹਿ ਰਿਹਾ, ਆਪਾਂ ਜਿੱਥੇ ਵੀ ਜੇ ਕਿਤੇ ਕਲਾਸ ਵੀ ਲੈਂਦੇ ਹਾਂ, ਦੱਸਦੇ ਵੀ ਹੈਗੇ, ਠੀਕ ਹੈ, ਤਾਂ ਆਪਾਂ ਅਗਲੇ ਨੂੰ ਵੱਡਾ ਛੋਟਾ ਭਾਈ ਆਪਦਾ ਸਮਝ ਕੇ ਇਹ ਚੀਜ਼ ਦੱਸਦੇ ਹਾਂ, ਕਿਉਂਕਿ ਸਾਡੇ ਕੋਲੇ ਕੋਈ ਡਿਗਰੀ ਨਹੀਂ, ਕੋਈ ਅਸੀਂ ਤੁਹਾਡੇ ਡਾਕਟਰ ਨਹੀਂ ਗੇ, ਮਾਸਟਰ ਨਹੀਂ ਗੇ, ਠੀਕ ਹੈ ਜੀ। ਜੋ ਸਾਨੂੰ ਪਤਾ ਹੈਗਾ, ਜੋ ਅਸੀਂ ਸਿੱਖਿਆ, ਉਹੀ ਅੱਜ ਵੀ ਸਿੱਖ ਰਹੇ ਹਾਂ ਵੱਡੇ ਛੋਟੇ ਬੰਦੇ ਤੋਂ। ਕੋਈ ਆਪਾਂ ਨੂੰ ਨਵਾਂ ਕੋਈ ਬੱਕਰੀ ਪਾਲਕ ਆ, ਉਹ ਵੀ ਦੇਸੀ ਚੀਜ਼ ਦੱਸ ਜਾਂਦਾ, ਉਹ ਵੀ ਆਪਾਂ ਸਿੱਖਦੇ ਹੈਗੇ। ਤਾਂ ਸਿੱਖਣ ਦੀ ਕੋਈ ਵੀ ਉਮਰ ਨਹੀਂ ਹੁੰਦੀ। ਤਾਂ ਤੁਸੀਂ ਵੀ ਇੱਥੇ ਆਏ ਹੋਗੇ, ਕੁਛ ਨਾ ਕੁਛ ਜਾਣਕਾਰੀ ਲੈਣ ਹੀ ਆਏ ਹੋਗੇ। ਚਲੋ ਆਪਾਂ ਦੱਸਾਂਗੇ ਤੁਹਾਨੂੰ ਕਿ ਜੇ ਦਿੱਕਤਾਂ, ਜਿਹੜੀਆਂ ਬਿਮਾਰੀਆਂ ਅੱਜ ਲੋਕਲ ਗੋਟ ਪਾਰ ਜਿਹੜੇ ਬੱਕਰੀ ਪਾਲਕ ਹੈਗੇ ਹੈਗੇ, ਪਸ਼ੂ ਪਾਲਕ ਹੈਗੇ ਹੈਗੇ, ਉਹਨਾਂ ਨੂੰ ਆ ਰਹੀਆਂ, ਤਾਂ ਉਹਨਾਂ ਨੂੰ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਹੈਗੇ। ਕੁਛ ਤਾਂ ਬਿਮਾਰੀਆਂ ਹੁੰਦੀਆਂ, ਜਿਵੇਂ ਪਹਿਲਾਂ ਵੀ ਆਪਾਂ ਗੱਲ ਕਰਕੇ ਹਟੇ ਹਾਂ ਕਿ ਇੱਕ ਤਰ੍ਹਾਂ ਦਾ ਕੋਈ ਵਾਇਰਸ ਹੁੰਦਾ ਹੈਗਾ, ਵਾਇਰਲ ਬਿਮਾਰੀ ਹੋ ਗਈ। ਹੁਣ ਜਿਵੇਂ ਕਰੋਨਾ ਆਇਆ ਸੀਗਾ, ਕਰੋਨਾ ਦਾ ਕਿੰਨਾ ਖਤਰਾ ਸੀ, ਡਰ ਸੀਗਾ ਲੋਕਾਂ ਨੂੰ ਕਿ ਹਵਾ ਦੇ ਥਰੂ ਹੀ ਇੱਕ ਦੂਜੇ ਬੰਦੇ ਤਾਈਂ ਫੈਲ ਜਾਂਦਾ ਸੀਗਾ। ਇਵੇਂ ਹੀ ਆਪਾਂ ਬੱਕਰੀਆਂ ਦੇ ਵਿੱਚ ਪੀ ਪੀ ਆਰ ਦੀ ਗੱਲ ਕਰੀ ਸੀਗੀ ਵੀ ਇਹਦੇ ਸਿੰਪਟਮ ਕੀ ਹੁੰਦੇ ਹੈਗੇ। ਇੱਕ ਵਾਇਰਲ ਬੁਖਾਰ ਹੁੰਦਾ, ਨਜ਼ਲਾ ਜ਼ੁਕਾਮ ਆਉਣਾ, ਮੂੰਹ ਦੇ ਵਿੱਚ ਛਾਲੇ ਬਣ ਜਾਣੇ, ਪਸ਼ੂ ਖਾਣਾ ਪੀਣਾ ਛੱਡ ਦਿੰਦਾ ਹੈਗਾ ਤੇ ਕਮਜ਼ੋਰ ਹੋ ਕੇ ਮਰ ਜਾਂਦਾ ਹੈਗਾ। ਮੂੰਹ ਖੁਰ ਦੀ ਬਿਮਾਰੀ ਹੈ, ਸਾਰੇ ਜਾਣੂ ਹੈ, ਮੈਂ ਜ਼ਿਆਦਾ ਇਹਦੇ ਬਾਰੇ ਨਹੀਂ ਦੱਸੂਗਾ ਕਿ ਵੱਡੇ ਪਸ਼ੂਆਂ ਦੇ ਵਿੱਚ ਵੀ ਦੇਖਿਆ ਮੂੰਹ ਖੁਰ ਨਾਲ ਕਿਵੇਂ ਨੁਕਸਾਨ ਹੁੰਦਾ ਹੈਗਾ। ਉਹਦੀ ਆਪਾਂ ਦੇਖੋ ਘਰਾਂ ਦੇ ਵਿੱਚ ਵੈਕਸੀਨ ਲਵਾਉਂਦੇ ਹੈਗੇ। ਇਸ ਤਰ੍ਹਾਂ ਹੀ ਈਟੀ ਦੀ ਜਿਹੜੀ ਸਮੱਸਿਆ ਹੈਗੀ, ਖਾਣ ਪਾਣ ਚੇਂਜ ਹੋਣਾ, ਸਡਨਲੀ ਜਿਹੜਾ ਅਟੈਕ ਆਉਣਾ, ਇੱਕ ਤਰ੍ਹਾਂ ਉਹਦੇ ਆਂਤਾਂ ਦਾ ਜ਼ਹਿਰ ਬਣਨਾ, ਤਾਂ ਇਹ ਵੀ ਸਮੱਸਿਆ ਹੈਗੀ। ਇਹ ਕੁਛ ਵਾਇਰਲ ਬੈਕਟੀਰੀਅਲ ਬਿਮਾਰੀਆਂ, ਪਰ ਜਿਹੜੀਆਂ ਆਮ ਮੌਸਮ ਚੇਂਜ ਹੋਣ ਨਾਲ ਜਾਂ ਆਪਣੀ ਕੋਈ ਗਲਤੀ ਨਾਲ ਖਾਣ ਪੀਣ ਆਪਾਂ ਗਲਤ ਪਾਤਾ ਪਸ਼ੂ ਨੂੰ, ਉਹਦੇ ਨਾਲ ਕੋਈ ਸਮੱਸਿਆ ਆ ਗਈ। ਮੰਨ ਲਓ ਖਾਣ ਚਾਰੇ ਦੇ ਵਿੱਚ ਹੀ ਤੁਸੀਂ ਉਹਨੂੰ ਕੋਈ ਜ਼ਿਆਦਾ ਡਸਟ ਵਾਲਾ, ਰੇਤ ਮਿੱਟੀ ਵਾਲਾ ਕੋਈ ਚਾਰਾ ਪਾਤਾ ਜਾਂ ਜ਼ਿਆਦਾ ਪਾਣੀ ਵਾਲਾ ਚਾਰਾ ਪਾਤਾ, ਜਾਂ ਪਸ਼ੂ ਨੇ ਬਾਹਰੋਂ ਕਿਤੇ ਚਰਾਈ ਤੋਂ ਬਾਹਰ ਗਲਤ ਚੀਜ਼ ਖਾ ਲਈ, ਉਹਨੂੰ ਸਮੱਸਿਆ ਆ ਗਈ ਦਸਤ ਦੀ, ਉਹਦਾ ਇਲਾਜ ਤੁਸੀਂ ਆਪਦੇ ਫਾਰਮ ਤੇ ਕਿਵੇਂ ਕਰੋਗੇ? ਇਹੋ ਜਿਹੀਆਂ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਤਾਂ ਤੁਸੀਂ ਜਿਹੜੀ ਚੀਜ਼ ਕੋਈ ਟੈਕਨੀਕਲ ਮੈਂ ਦਵਾਈ ਦਾ ਦੱਸੂਗਾ, ਤੁਸੀਂ ਨੋਟ ਜ਼ਰੂਰ ਕਰਨਾ, ਕਿਉਂਕਿ ਤੁਹਾਡੇ ਜਦੋਂ ਤੁਸੀਂ ਕੰਮ ਕਰੋਗੇ ਤਾਂ ਆਪਣੇ ਜਾਨਵਰ ਦਾ ਇਲਾਜ ਕਰੋਗੇ, ਤੁਹਾਡੇ ਕੰਮ ਆਊਗਾ। ਸਭ ਤੋਂ ਪਹਿਲਾਂ ਜਿਹੜੀ ਸਮੱਸਿਆ ਜ਼ਿਆਦਾਤਰ ਬੱਕਰੀ ਪਾਲਕਾਂ ਨੂੰ ਆਉਂਦੀ ਹੈ ਬੁਖਾਰ ਦੀ, ਜਿਹੜਾ ਜਾਨਵਰਾਂ ਦੇ ਵਿੱਚ ਬੁਖਾਰ ਆ ਜਾਂਦਾ ਹੈ। ਬੁਖਾਰ ਦੇ ਦੇਖੋ ਬਹੁਤ ਸਾਰੇ ਇਲਾਜ ਹੈ, ਦੇਸੀ ਵੀ ਨੁਕਤੇ ਹੈਗੇ ਆ ਜਿਹੜੇ ਕਿ ਲੋਕ ਵਰਤਦੇ ਹੈਗੇ, ਪਰ ਜੇ ਫੇਰ ਵੀ ਦੇਖੋ ਬੁਖਾਰ ਜਾਨਵਰ ਦਾ ਨਹੀਂ ਟੁੱਟਦਾ ਤਾਂ ਉਹਦੇ ਲਈ ਆਪਾਂ ਵਾਧੂ ਚੀਜ਼ਾਂ ਨਹੀਂ ਦੱਸਾਂਗੇ। ਸਿਰਫ ਇੱਕ ਇੰਜੈਕਸ਼ਨ ਬਣਿਆ ਹੈਗਾ, ਪੇਨ ਕਿਲਰ ਹੈ ਦਰਦ ਲਈ ਤੇ ਬੁਖਾਰ ਲਈ। ਉਹ ਇੰਜੈਕਸ਼ਨ ਹੈ ਜੀ ਆ ਜਿਹੜਾ ਤੁਸੀਂ ਮੇਰੇ ਹੱਥ 'ਚ ਦੇਖ ਰਹੇ ਹੋ। ਕੁਝ ਬੰਦੇ ਯੂਜ਼ ਵੀ ਕਰਦੇ ਹੋਣਗੇ, ਪਤਾ ਵੀ ਹੋਊਗਾ ਵੈਟਰਨਰੀ ਦੇ ਵਿੱਚ Melonex ਪਲੱਸ। ਇਹਦੇ ਵਿੱਚ ਜਿਹੜਾ ਮੇਨ ਟੈਕਨੀਕਲ ਹੈ ਮੈਲੋਕਸੀਕੈਮ ਤੇ ਪੈਰਾਸੀਟਾਮੋਲ ਹੈ। ਆਪਾਂ ਆਪਾਂ ਨੂੰ ਬੁਖਾਰ ਹੋ ਜੇ ਤਾਂ ਆਪਾਂ ਪੈਰਾਸੀਟਾਮੋਲ ਦੀ ਟੈਬਲੇਟ ਲੈਂਦੇ ਹੈਗੇ, ਪਤਾ ਸਾਰਿਆਂ ਨੂੰ। ਸੇਮ ਦੇਖੋ ਜੇ ਬੱਕਰੀ ਦੇ ਵਿੱਚ ਜਾਂ ਬੱਚੇ ਦੇ ਵਿੱਚ ਜਾਂ ਬੱਕਰੇ ਦੇ ਵਿੱਚ ਕੋਈ ਐਦਾਂ ਦੀ ਬਿਮਾਰੀ ਆਉਂਦੀ ਹੈ, ਹੁਣ ਬੁਖਾਰ ਦੀ ਕੰਡੀਸ਼ਨ ਦੇ ਵਿੱਚ ਆਪਾਂ ਚੈੱਕ ਕਰ ਲੈਂਦੇ ਆ। ਜਿਹੜੇ ਬੰਦੇ ਪੁਰਾਣੇ ਪਾਲੀ ਹੈਗੇ, ਬੱਕਰੀ ਦਾ ਕੰਨ ਫੜ ਕੇ ਚੈੱਕ ਕਰ ਲੈਣਗੇ ਵੀ ਨਾਰਮਲ ਨਾਲ ਉਹਦਾ ਕੰਨ ਕਿੰਨਾ ਕੁ ਠੰਡਾ ਹੈ, ਕਿੰਨਾ ਕੁ ਉਹਦਾ ਗਰਮ ਹੈ। ਦੂਜਾ ਤਰੀਕਾ ਇਹ ਹੁੰਦਾ ਵੀ ਥਰਮਾ ਜਿਹੜਾ ਮੀਟਰ ਹੁੰਦਾ ਹੈਗਾ, ਆਪਾਂ ਚੈੱਕ ਕਰ ਦਿਆਂਗੇ, ਉਹਦੇ ਮੇਂਗਣੀ ਵਾਲੀ ਜਗ੍ਹਾ ਤੋਂ ਚੈੱਕ ਕਰ ਕਰੀਦਾ ਬੁਖਾਰ। ਨਾਰਮਲ ਜਿਹੜਾ ਜਾਨਵਰ ਦਾ ਟੈਂਪਰੇਚਰ ਹੁੰਦਾ ਜਿਹੜਾ, ਲਿਖ ਲਓ ਤੁਸੀਂ, ਬੱਕਰੀ ਦਾ ਜਿਹੜਾ ਟੈਂਪਰੇਚਰ ਹੁੰਦਾ ਇੱਕ ਸੌ ਇੱਕ ਡਿਗਰੀ ਫੈਰਨਹਾਈਟ ਤੋਂ ਲੈ ਕੇ ਇੱਕ ਸੌ ਦੋ ਡਿਗਰੀ ਦੋ ਪੁਆਇੰਟ ਛੇ ਡਿਗਰੀ ਫੈਰਨਹਾਈਟ ਤੱਕ ਹੁੰਦਾ ਹੈ। ਜੇ ਟੈਂਪਰੇਚਰ ਇੱਕ ਸੌ ਤਿੰਨ ਤੋਂ ਉੱਪਰ ਜਾਂਦਾ ਹੈਗਾ, ਇਹ ਗਰਮੀ ਦੇ ਸੀਜ਼ਨ ਦੀ ਮੈਂ ਰੀਡਿੰਗ ਦੱਸ ਰਿਹਾ। ਗਰਮੀ ਦੇ ਵਿੱਚ ਦੇਖੋ ਵਾਤਾਵਰਨ ਦਾ ਆਮ ਹੀ ਟੈਂਪਰੇਚਰ ਕਈ ਵਾਰ ਚਾਲੀ ਬਿਆਲੀ ਡਿਗਰੀ ਤੱਕ ਵਗ ਜਾਂਦਾ ਹੈਗਾ, ਤਾਂ ਉਦੋਂ ਕੀ ਕਰਦੇ ਆ ਆਪਾਂ, ਨਾਰਮਲ ਜੇ ਟੈਂਪਰੇਚਰ ਨੋਟ ਕਰਦੇ ਆ ਜਾਨਵਰ ਦਾ ਤਾਂ ਆਪਾਂ ਦੇਖਦੇ ਆ ਇੱਕ ਸੌ ਤਿੰਨ ਤੱਕ ਜਾਨਵਰ ਦਾ ਟੈਂਪਰੇਚਰ ਚਲਿਆ ਜਾਂਦਾ, ਪਰ ਫਿਰ ਵੀ ਇਹ ਜਿਹੇ ਸਿੰਪਟਮ ਨਹੀਂ ਸ਼ੋਅ ਹੁੰਦੇ ਕਿ ਜਾਨਵਰ ਖਾਣਾ ਪੀਣਾ ਛੱਡ ਦੇ। ਖਾਊਗਾ ਪੀਊਗਾ, ਸਭ ਕੁਝ ਓਕੇ ਹੋਊਗਾ। ਪਰ ਜੇ ਆਪਾਂ ਦੇਖੀਏ ਸਰਦੀ ਦੇ ਵਿੱਚ ਤਾਂ ਇੱਕ ਸੌ ਤਿੰਨ ਜਾਂ ਇੱਕ ਸੌ ਚਾਰ ਪੰਜ ਤੱਕ ਜੇ ਟੈਂਪਰੇਚਰ ਜਾਂਦਾ ਹੈਗਾ, ਰੀਡਿੰਗ ਆਪਾਂ ਚੈੱਕ ਕਰਦੇ ਹਾਂ ਥਰਮਾਮੀਟਰ ਨਾਲ, ਤਾਂ ਜਾਨਵਰ ਇੱਕ ਕੋਨੇ ਤੇ ਸੁਸਤ ਹੋ ਕੇ ਖੜਾ ਹੋ ਜਾਊਗਾ। ਹੁਣ ਬੱਕਰੀਆਂ ਵਾਲੇ ਜਿਹੜੇ ਬੰਦੇ ਕੰਮ ਕਰੀ ਜਾਂਦੇ ਆ ਉਹਨਾਂ ਨੂੰ ਪਤਾ ਹੈ, ਤੜਕੇ ਉੱਠ ਕੇ ਜਦੋਂ ਬਾੜੇ ਦੇ ਵਿੱਚ ਜਾਂਦੇ ਹੈਗੇ, ਸਭ ਤੋਂ ਪਹਿਲਾ ਕੰਮ ਉਹਨਾਂ ਦਾ ਇਹੀ ਹੁੰਦਾ ਇਨਸਪੈਕਸ਼ਨ ਕਰਨਾ, ਫਾਰਮ ਦੇ ਵਿੱਚ ਜਾਨਵਰਾਂ ਨੂੰ ਦੇਖਣਾ ਕਿ ਕਿਹੜਾ ਜਾਨਵਰ ਢਿੱਲਾ, ਕਿਹੜੇ ਨੇ ਖਾਧਾ, ਕਿਹੜੇ ਨੇ ਨਹੀਂ ਖਾਧਾ। ਇਹ ਆਪਾਂ ਨੂੰ ਵਿੱਚ ਜਾ ਕੇ ਪਤਾ ਲੱਗ ਜਾਂਦਾ ਹੈਗਾ। ਹੁਣ ਜਿਹੜਾ ਪਸ਼ੂ ਲੂਈ ਪਾੜੀ ਖੜਾ ਹੈਗਾ, ਤੁਸੀਂ ਸਭ ਤੋਂ ਪਹਿਲਾਂ ਉਹਦਾ ਟੈਂਪਰੇਚਰ ਚੈੱਕ ਕਰੋਗੇ ਕਿ ਉਹਨੂੰ ਦਿੱਕਤ ਕੀ ਹੈਗੀ। ਬੁਖਾਰ ਦੇ ਵਿੱਚ ਵੀ ਜੇ ਅਪ ਡਾਊਨ ਹੋਊਗਾ, ਘਟੂਗਾ, ਵਧੂਗਾ, ਤਾਂ ਤੁਸੀਂ ਚੈੱਕ ਕਰ ਸਕਦੇ ਹੋਗੇ। ਬੁਖਾਰ ਦਾ ਮੈਂ ਜੇ ਬੁਖਾਰ ਵੱਧਦਾ ਉਹਦਾ ਟੈਂਪਰੇਚਰ ਇੰਜੈਕਸ਼ਨ ਮੈਂ ਤੁਹਾਨੂੰ ਦੱਸਤਾ ਕਿ ਇੰਜੈਕਸ਼ਨ ਜਿਹੜਾ ਤੁਸੀਂ ਲਾਉਣਾ ਹੈਗਾ ਉਹ Melonex ਪਲੱਸ injection ਹੀ ਲਾਉਣਾ।
ਹੁਣ ਗੱਲ ਆ ਜਾਂਦੀ ਹੈ ਡੋਜ਼ ਦੀ। ਤੁਸੀਂ ਕਈ ਵਾਰ ਦੇਖੋ ਫਾਰਮਰ ਗਲਤੀ ਕੀ ਕਰ ਲੈਂਦੇ ਹੈਗੇ, ਫਾਰਮਰ ਕੀ ਕਰਦੇ ਆ, ਡਾਕਟਰ ਨੂੰ ਬੁਲਾ ਲੈਂਦੇ ਹੈਗੇ। ਇੱਥੇ ਤੁਸੀਂ ਆਏ ਹੋ ਸਿੱਖਣ ਲਈ ਕੁਛ ਨਾ ਕੁਛ, ਸਾਡਾ ਮਕਸਦ ਇਹੀ ਬਣਦਾ ਕਿ ਤੁਸੀਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਸਿਕ ਚੀਜ਼ਾਂ ਉਹ ਸਿੱਖ ਕੇ ਜਾਓ ਕਿ ਆਪਦੇ ਜਾਨਵਰ ਦਾ ਇਲਾਜ ਖੁਦ ਕਰ ਲਓ। ਕੋਈ ਬਾਹਲੀ ਬਾਹਲੀ ਲੰਮੀ ਚੌੜੀ ਗੱਲ ਨਹੀਂ। ਜਿਹੜੇ ਇੰਜੈਕਸ਼ਨ ਜਾਂ ਗੋਲੀ ਟੈਬਲੇਟ ਵਗੈਰਾ ਦੇਣ ਜਾਣਦੇ ਹੈਗੇ ਤਾਂ ਉਹ ਆਪਦੇ ਜਾਨਵਰ ਦੇ ਟੀਕਾ ਗੋਲੀ ਲਾ ਸਕਦੇ। ਮਾਸ ਦੇ ਵਿੱਚ ਹੁਣ ਇੰਜੈਕਸ਼ਨ ਲੱਗਦੇ ਆ। ਇਹ ਇਹ ਪਹਿਲਾਂ ਦੱਸਿਆ ਸੀ ਤੁਹਾਨੂੰ ਵੀ ਤਰੀਕੇ ਕਿੰਨੇ ਹੁੰਦੇ ਹੈਗੇ ਟੀਕੇ ਲਾਉਣ ਦੇ?
ਹਾਂਜੀ।
ਤਿੰਨ ਤਰੀਕੇ ਹੁੰਦੇ ਆ। ਪਹਿਲਾ ਇੰਟਰਾਮਸਕੂਲਰ, ਮਸਕੂਲਰ ਮਤਲਬ ਮਾਸ ਦੇ ਵਿੱਚ, ਮਸਲ ਦੇ ਵਿੱਚ ਜਿਹੜਾ ਟੀਕਾ ਲਾਉਂਦੇ ਆ। ਡਾਕਟਰ ਆਪਣੇ ਵੀ ਇਨਸਾਨਾਂ ਦੇ ਵਿੱਚ ਦੇਖਦੇ ਆ ਕਿ ਪਾਸੇ ਤੇ ਟੀਕਾ ਲਾ ਕੇ ਜਾਂਦਾ, ਮਸਲ ਦੇ ਵਿੱਚ ਲਾ ਕੇ ਜਾਂਦਾ। ਉਹ ਉਹਨੂੰ ਆਪਾਂ I am route ਕਹਿ ਦਿੰਦੇ ਹੈਗੇ, ਜਿਹਨੂੰ ਮਾਸ ਦੇ ਵਿੱਚ ਕਹਿ ਸਕਦੇ ਆਪਾਂ।
ਡਾਕਟਰ ਡਾਕਟਰ ਦੇ ਬਾਅਦ।
ਤੇ ਦੂਜਾ ਤਰੀਕਾ ਜਿਵੇਂ ਆਪਾਂ ਵੈਕਸੀਨਾਂ ਕਰਦੇ ਆਂਗੇ ਪਸ਼ੂਆਂ ਦੇ, ਚਮੜੀ ਖਿੱਚ ਕੇ ਖੱਲ ਦੇ ਨੀਚੇ, ਇੱਥੋਂ ਮਤਲਬ ਆਪਾਂ ਗਰਦਨ ਕੋਲੋਂ ਚਮੜੀ ਖਿੱਚ ਲਈ, ਉਹਦੇ ਵਿੱਚ ਅੱਧੀ ਸੂਈ ਹੀ ਜਾਣੀ ਚਾਹੀਦੀ ਹੈ, ਅੱਧੀ ਸੂਈ ਆਪਣੀ ਬਾਹਰ ਰਵੇ। ਪੀਪੀਆਰ ਦੀ ਈਟੀ ਦੀ ਜਿਵੇਂ ਵੈਕਸੀਨ ਕਰਦੇ ਆ, ਉਹ ਤਰੀਕਾ ਹੋ ਜਾਂਦਾ ਜੀ ਸਬਕਟ। ਚਮੜੀ 'ਚ। ਤੇ ਤੀਜਾ ਤਰੀਕਾ ਆ ਜਾਂਦਾ ਆਪਣੇ ਬੋਤਲ ਲੱਗਦੀ ਹੈਗੀ ਜਾਂ ਆਪਾਂ ਜਾਨਵਰਾਂ ਦੇ ਬੋਤਲ ਡ੍ਰਿਪ ਲਵਾਉਂਦੇ ਹੈਗੇ ਕੋਈ ਇੰਜੈਕਸ਼ਨ ਵਗੈਰਾ ਪਾ ਕੇ, ਤਾਂ ਉਸ ਕੰਡੀਸ਼ਨ ਦੇ ਵਿੱਚ ਉਹਨੂੰ ਆਪਾਂ ਕਹਿ ਦਿੰਦੇ ਆ ਜੀ ਆਈ ਵੀ ਰੂਟ, ਵੇਨ ਦੇ ਵਿੱਚ, ਨਾੜੀ 'ਚ ਜਿਵੇਂ ਆਪਾਂ ਕਹਿ ਦਈਏ, ਨਾੜੀ ਜਾਂ ਨਸ 'ਚ ਡ੍ਰਿਪ ਜਿਹੜੀ ਉਹ ਬੋਤਲ ਲਾਉਂਦੇ ਆ ਨਾੜ ਦੇ ਵਿੱਚ, ਕਿਤੇ ਵੀ ਲੱਗ ਸਕਦੀ ਹੈ, ਗਰਦਨ ਦੇ ਨੀਚੇ ਵੀ ਲੱਗ ਸਕਦੀ ਹੈ ਤੇ ਉਹਦੇ ਕੰਨ ਦੇ ਵਿੱਚ ਵੀ ਵੇਨ ਹੁੰਦੀ ਹੈ ਪਸ਼ੂ ਦੇ, ਉੱਥੇ ਵੀ ਲੱਗਦੀ ਹੈ, ਬੈਕ ਸਾਈਡ ਤੇ ਵੀ ਲੱਗ ਜਾਂਦੀ ਹੈ। ਤਾਂ ਇਹ ਤਿੰਨ ਤਰੀਕੇ ਹੁੰਦੇ ਆ ਇੰਜੈਕਸ਼ਨ ਲਾਉਣ ਦੇ। ਜ਼ਿਆਦਾਤਰ ਜਿਵੇਂ ਮੈਂ ਹੁਣ ਇੰਜੈਕਸ਼ਨਾਂ ਬਾਰੇ ਜਿਹੜਿਆ ਵੀ ਗੱਲ ਕਰੂੰਗਾ, ਆ ਸਾਹਮਣੇ ਪਏ ਆ, ਕਿਹੜੀ ਕਿਹੜੀ ਦਿੱਕਤ ਆਉਂਦੀ ਹੈਗੀ, ਤਾਂ ਉਹ ਜ਼ਿਆਦਾਤਰ ਮਾਸ ਦੇ ਵਿੱਚ ਹੀ ਲੱਗਣਗੇ। Melonex ਪਲੱਸ ਜਿਹੜਾ ਇੰਜੈਕਸ਼ਨ ਹੈਗਾ, ਇਹ ਇੰਜੈਕਸ਼ਨ ਬੁਖਾਰ ਦੇ ਵਿੱਚ ਲਾਉਣਾ ਹੈ, ਧਿਆਨ ਰੱਖਣਾ ਤੁਸੀਂ। ਜਦੋਂ ਬੁਖਾਰ ਆ ਨਾਰਮਲ ਟੈਂਪਰੇਚਰ ਦੀ ਜਿਹੜੀ ਰੀਡਿੰਗ ਹੈ ਇਦੋਂ ਉੱਤੇ ਜਾਊਗਾ, ਇੱਕ ਸੌ ਤਿੰਨ ਪੁਆਇੰਟ ਚਾਰ ਹੋ ਗਿਆ, ਪੰਜ ਹੋ ਗਿਆ, ਸੱਤ ਹੋ ਗਿਆ, ਉਦੋਂ ਤੁਸੀਂ ਇੰਜੈਕਸ਼ਨ ਲਾਉਣਾ ਹੈ। ਡੋਜ਼ ਦੀ ਗੱਲ ਕਰੀਏ, ਇਹਦੀ ਡੋਜ਼ ਕਿੰਨੀ ਲੱਗਦੀ ਹੈ ਟੀਕੇ ਦੀ? ਹੁਣ ਆਪਾਂ ਉੱਥੇ ਆ ਜਾਂਦੇ ਆ ਵੀ ਆਪਾਂ ਨੂੰ ਨਹੀਂ ਪਤਾ ਹੁੰਦਾ, ਆਪਾਂ ਡਰ ਜਾਂਦੇ ਆ ਕਿ ਡਾਕਟਰ ਨੂੰ ਬੁਲਾ ਲਈਏ। ਕਈ ਵਾਰ ਦੇਖੋ ਉਹਨੂੰ ਵਿਚਾਰੇ ਨੂੰ ਵੀ ਨਹੀਂ ਪਤਾ ਹੁੰਦਾ ਕਿ ਜਾਨਵਰ ਨੂੰ ਕਿੰਨੀ ਡੋਜ਼ ਲਾਉਣੀ ਹੈ। ਵੱਡੇ ਜਾਨਵਰ ਦੇ ਹਿਸਾਬ ਨਾਲ ਕਈ ਵਾਰ ਅੰਦਾਜ਼ੇ ਨਾਲ ਉਹ ਪੰਜ ਸੱਤ ਐਮ ਐਲ ਲਾ ਜਾਂਦਾ, ਫਿਰ ਵੀ ਆਪਣੇ ਜਾਨਵਰ ਦਾ ਨੁਕਸਾਨ ਹੋ ਸਕਦਾ ਹੈਗਾ। ਇਹ ਚੀਜ਼ ਦਾ ਤੁਸੀਂ ਧਿਆਨ ਦੇਣਾ ਹੈ, ਕਿਉਂਕਿ ਹਮੇਸ਼ਾ ਜਿਹੜਾ ਬੱਕਰੀ ਨੂੰ ਕੋਈ ਵੀ ਇੰਜੈਕਸ਼ਨ ਲੱਗਦਾ ਉਹ ਉਹਦੇ ਭਾਰ ਦੇ ਹਿਸਾਬ ਨਾਲ ਲੱਗਦਾ।
ਜਿੰਨਾ ਉਹਦਾ ਬਾਡੀ weight ਹੋਊਗਾ, ਭਾਰ ਹੋਊਗਾ ਸਰੀਰ ਦਾ, ਉਸ ਹਿਸਾਬ ਨਾਲ ਉਨੀ ਹੀ ਡੋਜ਼ ਲੱਗੂਗੀ। ਜੇ ਉੱਥੇ ਦੋ ਐਮ ਐਲ ਲੱਗੂਗੀ ਤਾਂ ਦੋ ਹੀ ਲਾਉਣੀ, ਆਪਾਂ ਚਾਰ ਨਹੀਂ ਲਾ ਸਕਦੇ। ਜਿੱਥੇ ਚਾਰ ਦੀ ਜ਼ਰੂਰਤ ਆ, ਉੱਥੇ ਇੱਕ ਲਾਵਾਂਗੇ, ਫਿਰ ਉਹਦਾ ਰਿਜ਼ਲਟ ਕੋਈ ਨਹੀਂ। ਇਸ ਲਈ ਜਿਹੜਾ Melonex ਦੀ ਜਿਹੜੀ ਡੋਜ਼ ਹੈਗੀ ਦਸ ਐਮ ਐਲ ਘੱਟ ਤੋਂ ਘੱਟ, ਦਸ ਦਸ ਕੇਜੀ ਬਾਡੀ weight ਦੇ ਮਗਰ ਇਹ ਇੱਕ ਐਮ ਐਲ ਲੱਗਦਾ। ਮੰਨ ਲਓ ਪਸ਼ੂ ਬੱਕਰੀ ਤੁਹਾਡੀ ਚਾਲੀ ਕਿਲੋ ਵਜਨ ਦੀ ਹੈ, ਤਾਂ ਉਹਦੇ ਚਾਰ ਐਮ ਐਲ ਟੀਕਾ ਲੱਗੂਗਾ। ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ, ਜ਼ਿਆਦਾ ਨਹੀਂ ਤੁਸੀਂ ਇੰਜੈਕਸ਼ਨ ਲਾਉਣਾ। ਠੀਕ ਹੈ ਜੀ, ਕਲੀਅਰ ਹੈ? ਪਹਿਲਾਂ ਜਿਹੜੀ ਸਮੱਸਿਆ ਹੈਗੀ, ਕਈ ਵਾਰ ਦੇਖੋ ਫਾਰਮਰ ਇੱਥੇ ਗਲਤੀ ਕਰ ਬਹਿੰਦੇ ਆ, ਵੱਧ ਘੱਟ ਡੋਜ਼ ਲਾ ਦਿੰਦੇ ਆ। ਤੇ ਇੱਕ ਗੱਲ ਹੋਰ ਤੁਸੀਂ ਨੋਟ ਕਰੋ ਇਹਦੇ ਨਾਲ ਨਾਲ ਕਿ ਕਦੇ ਵੀ ਦੇਖੋ ਆਪਣੇ ਤੋਂ ਸਾਡੇ ਕੋਲ ਵੀ ਬਹੁਤ ਸਾਰੇ ਫਾਰਮਰ ਫੋਨ ਕਰਦੇ ਹੈਗੇ, ਪੁੱਛਦੇ ਹੈਗੇ ਇਲਾਜ ਕਿ ਆਹ ਦਿੱਕਤ ਆ ਗਈ ਜੀ, ਇਹਦਾ ਕੀ ਇਲਾਜ ਕਰੀਏ, ਕੀ ਦਈਏ। ਆਪਾਂ ਇਲਾਜ ਦੱਸਤਾ, ਇੱਕ ਵਾਰ ਇਲਾਜ ਕੀਤਾ, ਬਾਅਦ ਦੇ ਵਿੱਚ ਉਹ ਟਰੀਟਮੈਂਟ ਵਿੱਚ ਹੀ ਬੰਦ ਕਰ ਦਿੰਦੇ ਹੈਗੇ। ਐਦਾਂ ਤੁਸੀਂ ਕੋਈ ਨਹੀਂ ਕਰਨਾ। ਹੁਣ ਜਿਵੇਂ ਅੱਗੇ ਮੈਂ ਦੱਸੂਗਾ, ਕੁਝ ਐਂਟੀਬਾਇਓਟਿਕ ਇੰਜੈਕਸ਼ਨ ਹੈਗੇ ਹੈਗੇ ਆਪਾਂ ਦਸਤ ਲਈ ਲਾਉਂਦੇ ਆ ਜਾਂ ਕੋਈ ਹੋਰ ਸਮੱਸਿਆ ਲਈ ਲਾਉਂਦੇ ਆ, ਤਾਂ ਫਾਰਮਰ ਕੀ ਕਰਦੇ ਆ, ਇੱਕ ਵਾਰ ਲਾਤਾ ਜੀ ਠੀਕ ਹੋ ਗਿਆ ਜਾਨਵਰ, ਬਾਅਦ ਚ ਬੰਦ ਕਰ ਦਿੰਦੇ ਆ ਜੀ ਉਹਦਾ ਠੀਕ ਹੋ ਗਿਆ ਸੀਗਾ ਤੇ ਫਿਰ ਮੈਂ ਲਾਇਆ ਨਹੀਂਗਾ। ਐਦਾਂ ਦੀ ਗਲਤੀ ਤੁਸੀਂ ਨਹੀਂ ਕਰਨੀ। ਕੋਈ ਵੀ ਐਂਟੀਬਾਇਓਟਿਕ ਹੋਵੇ, ਘੱਟ ਤੋਂ ਘੱਟ ਤੁਸੀਂ ਛੇ ਡੰਗ ਲਾਉਣਾ ਹੀ ਲਾਉਣਾ ਹੈਗਾ। ਚਾ ਤਿੰਨ ਦਿਨ ਤੁਸੀਂ ਸਵੇਰ ਸ਼ਾਮ ਲਾਉਣਾ ਹੀ ਲਾਉਣਾ, ਜਦੋਂ ਤੱਕ ਬਿਮਾਰੀ ਬਿਲਕੁਲ ਠੀਕ ਨਹੀਂ ਹੋ ਜਾਂਦੀ। ਬੁਖਾਰ ਲਾ ਬੁਖਾਰ ਤੋਂ ਇੰਜੈਕਸ਼ਨ ਲਾਤਾ ਜਾਂ ਕੋਈ ਗੋਲੀ ਦੇਤੀ ਆਪਾਂ, ਇੱਕ ਵਾਰ ਦੇਖੋ ਬਾਰਾਂ ਘੰਟੇ ਉਹਦਾ ਅਸਰ ਰਹਿਣਾ, ਕਿਸੇ ਚੀਜ਼ ਦਾ ਦਸ ਘੰਟੇ ਅਸਰ ਰਹਿਣਾ। ਆਪਾਂ ਕਹਿ ਦਾਂਗੇ ਵੀ ਠੀਕ ਹੈ, ਫਿਰ ਆਪਾਂ ਨਾ ਲਾਇਆ, ਇੱਕ ਦਿਨ ਆਪਾਂ ਸਕਿਪ ਕਰਤਾ, ਦੂਜੇ ਦਿਨ ਫੇਰ ਬੁਖਾਰ ਹੋ ਗਿਆ। ਫਿਰ ਆਪਾਂ ਕੀ ਸੋਚਦੇ ਆਂਗੇ ਕਿ ਯਾਰ ਇਹ ਇਲਾਜ ਦੱਸਿਆ ਸੀ, ਇਹਦੇ ਨਾਲ ਠੀਕ ਨਹੀਂ ਹੋਇਆ, ਆਪਾਂ ਕਿਸੇ ਹੋਰ ਦੀ ਸਲਾਹ ਲੈਣ ਲੱਗ ਜਾਂਦੇ ਹਾਂ। ਉੱਥੇ ਉਹ ਜਦੋਂ ਦੋ ਚਿੱਤਾ ਮਨ ਹੋ ਜਾਂਦਾ ਆਪਣਾ, ਤਾਂ ਆਪਾਂ ਜਾਨਵਰ ਦਾ ਨੁਕਸਾਨ ਕਰ ਬਹਿੰਦੇ ਹਾਂ। ਹਮੇਸ਼ਾ ਜਦੋਂ ਵੀ ਆਪਾਂ ਟਰੀਟਮੈਂਟ ਕਰਨ ਲੱਗ ਜਾਈਏ, ਜਿਹੜੇ ਟਰੀਟਮੈਂਟ ਦਾ ਆਪਾਂ ਨੂੰ ਰਿਜ਼ਲਟ ਦਿਖਦਾ, ਉਹਨੂੰ ਲਗਾਤਾਰ ਦੋ ਤਿੰਨ ਦਿਨ ਕੰਟੀਨਿਊ ਚਲਾਓ। ਬੱਕਰੀਆਂ ਦੇ ਵਿੱਚ ਜ਼ਿਆਦਾਤਰ ਇੱਥੇ ਮਾਰ ਖਾ ਜਾਂਦੇ ਆ ਫਾਰਮਰ। ਜੋ ਵੀ ਟਰੀਟਮੈਂਟ ਆ, ਜਿਵੇਂ ਬੁਖਾਰ ਦਾ, ਉਹਨੂੰ ਜੇ ਤੜਕੇ ਹੱਥ ਨੇ ਲਾਓਗੇ, ਉਹਨੂੰ ਦੋ ਤਿੰਨ ਦਿਨ ਇੰਜੈਕਸ਼ਨ ਨੂੰ ਲਾਓ, ਫਿਰ ਬਿਲਕੁਲ ਠੀਕ ਹੋਊਗਾ ਬੁਖਾਰ ਉਹਦਾ, ਬਿਲਕੁਲ ਟੁੱਟ ਜਾਊਗਾ, ਠੀਕ ਹੋ ਜੂ ਜਾਨਵਰ। ਪਹਿਲਾ ਸਮੱਸਿਆ ਸਮਝ ਆ ਗਈ ਜੀ ਸਾਰਿਆਂ ਨੂੰ ਬੁਖਾਰ ਬਾਰੇ? ਆਹ ਟੀਕਾ ਹੈ, ਹਰੇਕ ਮੈਡੀਕਲ ਸਟੋਰ ਤੇ ਮਿਲ ਜੂਗਾ। ਕੰਪਨੀ ਕੋਈ ਇੰਟਾਸ ਵਧੀਆ ਕੰਪਨੀ ਦਾ ਲੈ ਕੇ ਆਉਣਾ, ਵਧੀਆ ਬ੍ਰਾਂਡ ਦਾ ਤੁਸੀਂ। ਆ ਜਿਵੇਂ ਇੰਟਾਸ ਕੰਪਨੀ ਦਾ ਲਿਖ ਲਓ, ਇੰਟਾਸ ਕੰਪਨੀ ਦਾ ਹੈ, ਜ਼ਾਈਡਸ ਦਾ ਹੈ, ਇੰਟਰਵੈਟ ਦਾ ਹੈ, ਜੈਨੈਕਸ ਦਾ, ਕੋਈ ਵੀ ਲੈ ਲਓ ਤੁਸੀਂ।
ਇੰਟਾਸ ਕੰਪਨੀ। ਕਈ ਵਾਰ ਦੇਖੋ ਮੈਡੀਕਲ ਵਾਲੇ ਕੀ ਕਰਦੇ ਹੁੰਦੇ ਆ ਨਾ, ਜਿਹੜੀ ਚੀਜ਼ ਦੇ ਵਿੱਚ ਉਹਨਾਂ ਨੂੰ ਮਾਰਜਨ ਜ਼ਿਆਦਾ ਨਿਕਲਦਾ, ਮੰਨ ਲਓ ਆਹ ਟੀਕੇ ਦਾ ਜੇ ਰੇਟ ਇਹਦੇ ਤੇ ਲਿਖਿਆ ਹੈਗਾ, ਸਪੋਜ਼ ਕਰੋ ਛਿਹੱਤਰ ਰੁਪਏ ਲਿਖਿਆ ਹੈ, ਜੇ ਆਹ ਤੁਹਾਨੂੰ ਕੋਈ ਪੰਜਾਹ ਰੁਪਈਆਂ ਦਾ ਦੇ ਰਿਹਾ ਹੈਗਾ ਵੀ ਠੀਕ ਹੈ, ਕੰਪਨੀ ਬ੍ਰਾਂਡ ਠੀਕ ਹੈਗਾ, ਤੇ ਜੇ ਤੁਹਾਨੂੰ ਕੋਈ ਮੰਨ ਲਓ ਇਦੋਂ ਸਸਤੀ ਚੀਜ਼ ਦੇ ਰਿਹਾ ਤੇ ਡੁਪਲੀਕੇਟ ਆ, ਉਹ ਕੰਪਨੀ ਬੇਕਾਰ ਹੈ, ਚਾਹੇ ਤੁਹਾਨੂੰ ਪੰਜਾਹ ਦੀ ਬਜਾਏ ਚਾਲੀ ਰੁਪਈਆਂ ਹੀ ਦੇ ਰਿਹਾ, ਪਿੱਛੋਂ ਜੇ ਉਹਨੂੰ ਉਹ ਚੀਜ਼ ਦਸ ਰੁਪਈਆਂ ਦੀ ਆ ਰਹੀ ਹੈ, ਉਹਨੂੰ ਤੀਹ ਰੁਪਏ ਉਹ ਦੇਸੀ ਚੀਜ਼ ਦੇ ਵਿੱਚੋਂ ਮਾਰਜਨ ਵੱਧ ਨਿਕਲ ਰਿਹਾ ਹੈਗਾ, ਇਹਦੇ ਚੋਂ ਚਾਹੇ ਉਹ ਦਸ ਰੁਪਏ ਕਮਾ ਰਿਹਾ ਹੈਗਾ। ਵੀ ਇੱਕ ਤਾਂ ਕੰਪਨੀ ਚੰਗੀ, ਬ੍ਰਾਂਡ ਦਾ ਉਹਦਾ ਫਰਕ ਤਾਂ ਹੁੰਦਾ ਹੀ ਹੈ। ਇਸ ਚੀਜ਼ ਕਰਕੇ ਤੁਸੀਂ ਚੀਜ਼ ਦੇਖ ਕੇ ਜ਼ਰੂਰ ਮੈਡੀਸਨ ਲਾਉਣੀ ਹੈ, ਕਦੇ ਵੀ ਜਿਹੜੀ ਘਟੀਆ ਕੁਆਲਿਟੀ ਦੀ ਚੀਜ਼ ਨਹੀਂ ਲਾਉਣੀ, ਫਿਰ ਤੁਹਾਨੂੰ ਰਿਜ਼ਲਟ ਨਹੀਂ ਮਿਲਣਾ ਮੈਡੀਸਨ ਦਾ। ਐਕਸਪਾਇਰੀ ਚੈੱਕ ਕਰਕੇ ਜ਼ਰੂਰ ਲਾਉਣੀ ਹੈ, ਕਿਉਂਕਿ ਇਹ ਜਿਹੜੇ ਟੀਕੇ ਹੈਗੇ ਮੈਂ ਦੱਸਿਆ ਵੀ ਹਜ਼ਾਰ ਬਾਰਾਂ ਸੌ ਦੀ ਜੋ ਵੀ ਦਵਾਈ ਹੈਗੀ, ਇੰਨੀ ਕੁ ਜੇ ਤੁਹਾਡੇ ਫਾਰਮ ਦੇ ਉੱਪਰ ਰਹੂਗੀ ਤਾਂ ਤੁਸੀਂ ਅੱਗੇ ਉਹਦੀ ਐਕਸਪਾਇਰੀ ਤੱਕ, ਕਿਸੇ ਦੀ ਡੇਢ ਸਾਲ ਦੋ ਸਾਲ ਦੀ ਐਕਸਪਾਇਰੀ ਹੁੰਦੀ ਹੈ, ਤਾਂ ਤੁਸੀਂ ਆਪਣਾ ਜਾਨਵਰ ਦਾ ਖੁਦ ਟਰੀਟਮੈਂਟ ਕਰ ਸਕਦੇ ਹੋ। ਜੇ ਹੁਣ ਡਾਕਟਰ ਆ ਗਿਆ, ਆਹ ਟੀਕਾ ਮੈਂ ਤੁਹਾਨੂੰ ਦੱਸਿਆ ਪੰਜਾਹ ਰੁਪਈਆਂ ਦਾ, ਇੱਕ ਵਾਰ ਲਾ ਕੇ ਤੁਹਾਡੇ ਤੋਂ ਦੋ ਸੌ ਰੁਪਈਆ ਲੈ ਗਿਆ, ਦੇਖ ਲਓ ਵੀ ਇਹਦੇ ਚੋਂ ਕਿੰਨੇ ਟੀਕੇ ਲਾਊਗਾ। ਤੁਹਾਡੀ ਬਚਤ ਇੱਥੇ ਹੀ ਹੈ ਵੀ ਆਪ ਜੇ ਖੁਦ ਟਰੀਟਮੈਂਟ ਕਰਨਾ ਸਿੱਖ ਜਾਓਗੇ।